ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦਾ ਹਰ ਮੈਦਾਨ ਫਤਿਹ। ਲੋਕ ਸਭਾ ਬਠਿੰਡਾ ਸੀਟ ਵੀ ਫਤਿਹ। ਕਿਉਂ ਫਤਿਹ ਆ ਵੀਰੋ? ਦੂਜੇ ਦੋਹੇ ਫਸੇ ਐ। ਕਿਹੜੇ ਕਿਹੜੇ? ਜੀਤਮਿੰਦਰ ਸਿੱਧੂ, ਪਤੰਦਰ ਗੋਲੇ ਕਬੂਤਰ ਨਾਲ ਦਾ ਹਰੇਕ ਵੇਲੇ ਵਿੱਚ ਜਾ ਕੇ ਬਹਿ ਜਾਂਦਾ। ਹਰਸਿਮਰਤ ਕੌਰ ਬਾਦਲ, ਬਾਦਲ ਪਰਿਵਾਰ ਦਾ ਤਾਂ ਨਿੰਮਾਂ ਵਾਲਾ ਹਾਲ ਹੈ। ਨਿੰਮ ਦੇਖਿਆ? ਉਹ ਵੇਖ ਸਾਹਮਣੇ, ਥੱਲੇ ਸਾਰੇ ਸੁੱਕ ਗਏ, ਕੱਲੀਆਂ ਪਵੀਸੀਆਂ ਹੀ ਹਰੀਆਂ ਨੇ, ਸਾਰੇ ਹੀ ਹਰ ਗਏ। ਤੁਹਾਡੀ ਤਾਕਤ ਹੈ, ਤੁਸੀਂ ਹਰਾਏ ਐ, ਤੁਸੀਂ ਘਰੇ ਬਹਾਏ ਐ। ਆ ਤਿੰਨ ਚਾਰ ਦਿਨ ਹੋ ਗਏ, ਹਰਸਿਮਰਤ ਕੌਰ ਬਾਦਲ ਚੀਕਾਂ ਮਾਰੀ ਜਾਂਦੀ ਸੀ, ਰੋਂਦੀ ਆ ਹੁਣ। ਬੀਬਾ ਜੇ ਪੰਜਾਬ ਨਾਲ ਖੜੀ ਹੁੰਦੀ ਕਾਹਨੂੰ ਰੋਣਾ ਪੈਂਦਾ, ਕਾਹਨੂੰ ਆ ਦਿਨ ਦੇਖਣੇ ਪੈਂਦੇ। ਬਠਿੰਡੇ ਇਹਨਾਂ ਦੀਆਂ ਆਪਸ ਵਿੱਚ ਕੁਰਸੀਆਂ ਚੱਲ ਪਈਆਂ, ਅਕਾਲੀ ਦਲ ਵਾਲੇ ਕੁਰਸੋਂ ਕੁਰਸੀ ਹੋ ਗਏ। ਕੀ ਹਾਲ ਹੈ ਬਾਈ ਜੀ, ਕਾਇਮ ਹੋ ਨਾਨਕੇ ਵਾਲੇ? ਕੁਰਸੋਂ ਕੁਰਸੀ ਹੋ ਗਏ ਆਪਸ ਵਿੱਚ ਦੀ, ਡੱਬੇ ਲੇਲੇ ਦੇਣ ਲੱਗ ਗਿਆ ਬਾਦਲ ਦਲ। ਕਹਿੰਦੇ ਪਿੰਡ ਦਾ ਗਹਾਰਿਆਂ ਤੋਂ, ਲੀਡਰ ਦਾ ਨਾਲ ਚੱਲਦੇ ਸਾਰਿਆਂ ਤੋਂ ਤੇ ਨਾਲ ਵੱਜਦੇ ਨਾਰੇ ਤੋਂ ਦੱਬ ਕੇ ਤਿੰਨ ਨਾਰੇ ਲਾ ਦਿਓ। ਇਨਕਲਾਬ, ਆਮ ਆਦਮੀ ਪਾਰਟੀ, ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਕਾਲੀ ਕਾਂਗਰਸੀਆਂ ਨੇ ਠੋਕ ਤੇ ਬੰਗੀ ਵਾਲੇ ਝਾੜੂ ਨੂੰ ਵੋਟ ਪਾਉਣਗੇ ਠੋਕ ਕੇ, ਪਹਿਲਾਂ ਵੀ ਵੋਟ ਪਾਈਆਂ ਨੇ। ਸੋ ਵੀਰੋ, ਹੁਣ ਇਹਨਾਂ ਦੇ ਭਾਅ ਦੀ ਬਣੀ ਹੋਈ ਹੈ, ਹਰਸਿਮਰਤ ਕੌਰ ਬਾਦਲ ਕਿਹੜਾ ਮੂੰਹ ਲੈ ਕੇ ਜਾਵੇ? ਕਾਲੇ ਕਾਨੂੰਨ ਆਏ, ਜਦੋਂ ਮੋਦੀ ਲੈ ਕੇ ਆਇਆ, ਹਰਸਿਮਰਤ ਕੌਰ ਬਾਦਲ ਨੇ ਫਟ ਦਸਤਖਤ ਕਰਤੇ। ਪੁੱਛਿਆ ਨਹੀਂ ਵੀ ਪੰਜਾਬ ਲਈ ਚੰਗੇ ਆ ਜਾਂ ਮਾੜੇ ਆ ਇਹ। ਸੱਤ ਸੌ ਤੇ ਪੈਂਤੀ ਕਿਸਾਨ ਸ਼ਹੀਦ ਹੋ ਗਿਆ, ਤੁਸੀਂ ਉੱਥੇ ਜਾ ਕੇ ਧਰਨੇ ਲਾਏ ਆ, ਸਾਡੀਆਂ ਭੈਣਾਂ ਚਾਚੀਆਂ।